ਪੰਜਾਬੀ ਕਾਮੇਡੀਅਨ ਅਦਾਕਾਰ ਜਸਵਿੰਦਰ ਪੱਲਾ ਜਿਨ੍ਹਾਂ ਦੇ ਅਚਾਨਕ ਦੇਹਾਂਤ ਦੇ ਕਾਰਨ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ ਪਿਛਲੇ ਸਮੇਂ ਤੋਂ ਬਿਮਾਰ ਚੱਲ ਰਹੇ ਜਸਵਿੰਦਰ ਪੱਲਾ ਜਿਨ੍ਹਾਂ ਦਾ ਬੀਤੇ ਕੱਲ ਅਚਾਨਕ ਦੇਹਾਂਤ ਹੁੰਦਾ ਹੈ ਜਿਸ ਤੋਂ ਬਾਅਦ ਸਮੁੱਚੀ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ-ਨਾਲ ਥੀਏਟਰ ਦੇ ਨਾਲ ਜੁੜੇ ਰਾਜਵਿੰਦਰ ਸਮਰਾਲਾ ਜੋ ਕਿ ਉੱਗੇ ਨਾਟਕਕਾਰ ਪੰਜਾਬੀ ਅਦਾਕਾਰ ਵੀ ਨੇ ਉਹਨਾਂ ਦੱਸਿਆ ਕਿ ਉਹ ਵੀ ਜਸਵਿੰਦਰ ਪੱਲਾ ਦੇ ਨਾਲ ਕੰਮ ਕਰ ਚੁੱਕੇ ਨੇ ਕਈ ਵਾਰ ਉਹਨਾਂ ਦੇ ਨਾਲ ਮਿਲਣ ਦਾ ਮੌਕਾ ਵੀ ਮਿਲਿਆ ਤੇ ਰਾਜਵਿੰਦਰ ਸਮਰਾਲਾ ਨੇ ਆਖਿਆ ਕਿ ਡਾਕਟਰ ਜਸਵਿੰਦਰ ਪੱਲਾ ਇੱਕ ਬਿਹਤਰੀਨ ਕਲਾਕਾਰ ਦੇ ਨਾਲ ਨਾਲ ਇੱਕ ਬਿਹਤਰੀਨ ਅਧਿਆਪਕ ਵੀ ਸਨ ਜਦੋਂ ਜਸਵਿੰਦਰ ਪੱਲਾ ਆਪਣੇ ਵਿਦਿਆਰਥੀਆਂ ਨੂੰ ਸਿੱਖਿਆ ਦਿੰਦੇ ਸਨ ਤਾਂ ਉਸ ਸਮੇਂ ਬਿਲਕੁਲ ਨਹੀਂ ਸੀ ਲੱਗ ਰਿਹਾ ਹੁੰਦਾ ਕਿ ਇੱਕ ਫਿਲਮੀ ਅਦਾਕਾਰ ਵੀ ਨੇ ਉਹਨਾਂ ਨੇ ਦੋਵੇਂ ਕਿਰਦਾਰ ਅਧਿਆਪਕ ਤੇ ਅਦਾਕਾਰ ਦਾ ਬਹੁਤ ਹੀ ਬਿਹਤਰੀਨ ਨਿਭਾਇਆ ਮੈਂ ਰਾਜਵਿੰਦਰ ਸਮਰਾਲਾ ਵਾਈਸ ਪ੍ਰੈਜ਼ੀਡੈਂਟ ਸੰਗੀਤ ਨਾਟਕ ਅਕੈਡਮੀ ਪੰਜਾਬ ਫਿਲਮ اداکار ਕੱਲ ਸਾਡੇ ਕੋਲ ਕਾਮੇਡੀ ਕਿੰਗ ਹਾਸਿਆ ਦੇ ਬਾਦਸ਼ਾ ਜਸਵਿੰਦਰ ਪੱਲਾ ਹੋਣੀ ਹਮੇਸ਼ਾ ਲਈ ਰੁਕਸਤ ਹੋ ਗਏ ਤਾਂ ਪੂਰੀ ਦੀ ਪੂਰੀ ਪੰਜਾਬੀ ਇੰਡਸਟਰੀ ਪੰਜਾਬੀ ਰੰਗਮੰਚ ਬਹੁਤ ਉਦਾਸ ਹੈ ਕਿਉਂਕਿ ਹਜੇ ਉਮਰ ਨਹੀਂ ਸੀ ਸਿਰਫ ਮਹਿਜ਼ 65 ਸਾਲ ਦੀ ਉਮਰ ਸੀ ਇਹ ਕੋਈ ਜਾਣ ਵਾਲੀ ਉਮਰ ਨਹੀਂ ਹੁੰਦੀ ਹਜੇ ਜਿਹੜਾ ਹੈਗਾ ਵਾ ਉਹਨਾਂ ਕੋਲ ਹੋਰ ਬਹੁਤ ਸਾਰੀ ਜਿਹੜੀ ਕਾਮੇਡੀ ਹੈ ਬਹੁਤ ਸਾਰੇ ਵਿਅੰਗ ਨੇ ਉਹ ਉਮੀਦ ਕਰਦੇ ਸੀ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਦੇਖੀਏ ਉਹਨਾਂ ਦੇ ਜਿਹੜੇ ਵਿਅੰਗ ਨੇ ਉਹ ਸੁਣੀ ਉਹਨਾਂ ਦੀ ਕਾਮੇਡੀ ਨੂੰ ਮਾਣੀਏ ਪਰ ਜਿਵੇਂ ਕਹਿੰਦੇ ਨੇ ਕਿ ਪ੍ਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਸਾਡੀ ਪੂਰੀ ਦੀ ਪੂਰੀ ਜਿਹੜੀ ਇੰਡਸਟਰੀ ਹੈ ਉਹ ਬਹੁਤ ਦਾਸ ਹੈ ਸੋ ਪੰਜਾਬ ਸਕੀਤਨਾਟਕ ਅਕੈਡਮੀ ਦੇ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਇੱਕ ਰੰਗਮંચ ਅਦਾਕਾਰ ਇੱਕ ਫਿਲਮ ਅਦਾਕਾਰ ਹੋਣ ਦੇ ਨਾਤੇ ਮੈਂ ਆਪਣੀ ਜਿਹੜੀ ਸ਼ਰਧਾਂਜਲੀ ਹੈ ਜਸਵਿੰਦਰ ਪੱਲਾ ਉਹਨਾਂ ਨੂੰ ਬਹੁਤ ਹੀ ਹਰੇ ਹੋਏ ਮਨ ਦੇ ਨਾਲ ਭੇਟ ਕਰਦਾ ਮਾਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਛੋਟੇ ਭਰਾ ਉਹਨਾਂ ਦੇ بیٹے ਖੁਖਰਾਜ ਪੱਲਾ ਹੋਰਾਂ ਨੂੰ ਉਹਨਾਂ ਦੇ ਸਾਰੇ ਪਰਿਵਾਰ ਨੂੰ ਵਾਹਿਗੁਰੂ ਜਿਹੜਾ ਹੈ ਉਹ ਆਣਾ ਮੰਲਣ ਦਾ ਮਲ ਬਖਸ਼ੇ ਤੇ ਜਸਵਿੰਦਰ ਪੱਲਾ ਹੋਰਾਂ ਨੂੰ ਵਾਹਿਗੁਰੂ ਆਪਣੇ ਬੋਧੀ ਚ ਆਪਣੇ ਚਰਨਾ ਦੇ ਵਿੱਚ ਨਵਾਸਤਾ ਤੁਸੀਂ ਵੀ ਕੋਈ ਸਕਰੀਨ ਜਾਂ ਸਕੇਜਿਸ ਵਗੈਰਾ ਸੰਜੀਤ ਕੀਤੀ ਆ ਬਿਲਕੁਲ ਮੇਰੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਸਾਰੀਆਂ ਨੇ ਬਹੁਤ ਲੰਬੀਆਂ ਮੁਲਾਕਾਤਾਂ ਨੇ ਜਦੋਂ ਫੋਨ ਨਹੀਂ ਸੀ ਹੁੰਦੇ ਕੋਈ Android ਫੋਨ ਨਹੀਂ ਸੀ ਹੁੰਦੇ ਉਦੋਂ ਦੀਆਂ ਮੁਲਾਕਾਤਾਂ ਨੇ ਕਿਉਂਕਿ ਮੈਂ ਲੰਬੇ ਸਮੇਂ ਤੋਂ ਥੀਏਟਰ ਕਰਦਾ ਆ ਰਿਹਾ ਹਾਂ ਇਸ ਕਰਕੇ ਸੜੀਆਂ ਮੁਲਾਕਾਤਾਂ ਬਾਤ ਸਾਰੀਆਂ ਨੇ ਰਹੀ ਗੱਲ ਫਿਲਮ ਦੀ ਤਾਂ ਇੱਕ ਫਿਲਮ ਸੀ ਉਹ ਫਿਲਮ ਦਾ ਨਾਮ ਸੀ ਦਿਲ ਹੋਣਾ ਚਾਹੀਦਾ ਜਵਾਨ ਉਹਦੇ ਵਿੱਚ ਮੇਰਾ ਇੱਕ ਕਿਰਦਾਰ ਸੀ ਜਿਹਦੇ ਵਿੱਚ ਤਿੰਨ ਸੀਨ ਸੀ ਪਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਮੇਰੇ ਤਿੰਨੋਂ ਸੀਨ ਜਸਵਿੰਦਰ ਭੱਲਾ ਹੋਰਾਂ ਦੇ ਨਾਲ ਸੀ ਹਾਂ ਜਿਹੜੀ ਕਮੇਡੀ ਦੀ ਡਿਸਕਸ਼ਨ ਜਾਂ ਕਈ ਵਾਰੀ ਕੁ ਸਕ੍ਰਿਪਟਸ ਦੀ ਡਿਸਕਸ਼ਨਸ ਨਾਟਕ ਦੀ ਡਿਸਕਸ਼ਨਸ ਇਹ ਬਹੁਤ ਵਾਰੀ ਹੁੰਦੀ ਰਹਿੰਦੀ ਸੀ ਪੀਏਯੂ ਦੇ ਵਿੱਚ ਵੀ ਹੁੰਦੀ ਸੀਗੀ ਜਾਂ ਫਿਰ ਗਾਹੇ-ਬਗਾਹੇ ਜੇ ਕਿਤੇ ਕੋਈ ਮੁਲਾਕਾਤ ਹੋ ਜਾਂਦੀ ਸੀ ਗੱਲਾਂ ਰੰਗਮঞ্চ ਦੀਆਂ ਹੁੰਦੀਆਂ ਸੀ ਗੱਲਾਂ ਕਮੇਡੀ ਦੀਆਂ ਹੁੰਦੀਆਂ ਸੀ ਜਾਂ ਫਿਰ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਫਰਮਾਂ ਦੀਆਂ ਹੁੰਦੀਆਂ ਸੀ ਪਰ ਮੈਂ ਸਿਰਫ ਜਿਹੜਾ ਹੈਗਾ ਵਾਪਲਾ ਸਾਹਿਬ ਦੇ ਨਾਲ ਮੁਲਾਕਾਤਾਂ ਬਹੁਤ ਹੋਣ ਦੇ ਬਾਵਜੂਦ ਇੱਕੋ ਹੀ ਫਿਲਮ ਜਿਹੜੀ ਹੈ ਮੈਂ ਉਹਨਾਂ ਨਾਲ ਸਾਂਝੀ ਕੀਤੀ ਇੱਕੋ ਸਕਰੀਨ ਸਾਂਝੀ ਕੀਤੀ ਫਿਲਮ ਰਾਜਵਿੰਦਰ ਜੀ ਆਪਣੇ ਜੂਨੀਅਰ ਐਕਟਰ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਸੀਗਾ ਬਹੁਤ ਕਮਾਲ ਦਾ ਉਹਨਾਂ ਦਾ ਜਿਹੜਾ ਹੈਗਾ ਮੈਂ ਤਾਂ ਉਹਨਾਂ ਨੂੰ ਗ੍ਰੇਟ ਐਕਟਰ ਕਹੂੰਗਾ ਇਸ ਗੱਲ ਦੇ ਲਈ ਕਿਤੇ ਸਾਡੀ ਇੰਡਸਟਰੀ ਦੇ ਵਿੱਚ ਨਾ ਬਹੁਤ ਸਾਰੇ ਲੋਕ ਇਹੋ ਜਿਹੀ ਵੀ ਨੇ ਕਿ ਉਹ ਚਾਹੁੰਦੇ ਨੇ ਕਿ ਜਿਹੜਾ ਕੋ ਆਰਟਿਸਟ ਆ ਉਹ ਉਹਨਾਂ ਉੱਪਰ ਉੱਠੇ ਕੋ ਆਰਟਿਸਟ ਦੇ ਡਾਇਲੌਗ ਕੱਟ ਦੋ ਜੀ ਕੋ ਆਰਟਿਸਟ ਨੂੰ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਪਰ ਜਸਵਿੰਦਰ ਭੱਲਾ ਜੀ ਉਹਨਾਂ ਦੇ ਅੰਦਰ ਇਹ ਬੜੀ ਮਹਾਨ ਦੀ ਗੱਲ ਸੀ ਕਿ ਜਿਹੜੇ ਨਾਲ ਦੇ ਆਰਟਿਸਟ ਸੀਗੇ ਉਹਨਾਂ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਪ੍ਰੋਪਰ ਇੱਕ ਹਾਈਪ ਦਿੰਦੇ ਸੀ ਜਦੋਂ ਜੇ ਕਾਮੇਡੀ ਉਹ ਆਪਣੀ ਆਪ ਲਿਖਦੇ ਸੀਗੇ ਤਾਂ ਉਹ ਕੋਸ਼ਿਸ਼ ਉਹਨਾਂ ਦੀ ਰਹਿੰਦੀ ਸੀ ਕਿ ਜਿਹੜਾ ਮੇਰੇ ਨਾਲ ਦਾ ਐਕਟਰ ਆ ਉਹਦੇ ਹਿੱਸੇ ਦੇ ਵਿੱਚ ਵੀ ਇੱਕ ਦੋ ਪੰਚ ਜਿਹੜੇ ਹੈਗੇ ਨੇ ਉਹ ਜ਼ਰੂਰ ਆ ਜਾਣ। ਤੇ ਕੰਮ ਦੇ ਲਈ ਇਹ ਇਮਾਨਦਾਰੀ ਕੰਮ ਦੇ ਲਈ ਇਹ ਡੈਡੀਕੇਸ਼ਨ ਉਹ ਸਾਰਿਆਂ ਵਿੱਚ ਨਹੀਂ ਹੁੰਦੀ ਪਰ ਜਸਵਿੰਦਰ ਭੱਲਾ ਉਹਨਾਂ ਦੇ ਵਿੱਚ ਇੱਕ ਉੱਟ-ਉੱਟ ਕੇ ਭਰੀ ਹੋਈ ਸੀ। ਸੱਚੀ ਉਹ ਗ੍ਰੇਟ ਕਾਮੇਡੀਅਨ ਤੇ ਗ੍ਰੇਟ ਐਕਟਰ ਤੇ ਗ੍ਰੇਟ ਪ੍ਰੋਫੈਸਰ ਸਨ ਮੈਂ ਇਹ ਕਹੂੰਗਾ। ਅ ਰਾਇਵਿੰਦਰ ਕੀ ਐਕਟਰ ਦੇ ਨਾਲ-ਨਾਲ ਉਹ ਇੱਕ ਪ੍ਰੋਫੈਸਰ ਸੀਗੇ ਡਾਕਟਰ ਸੀਗੇ। ਅ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੋਨਾਂ ਦੇ ਵੱਖਰੇ-ਵੱਖਰੇ ਰੂਪ ਸੀਗੇ। ਮੈਂ ਜਿਹੜਾ ਹੈਗਾ ਵਾ ਇੱਕ ਦੋ ਵਾਰੀ ਜਦੋਂ ਪੀਆਯੂ ਦੇ ਵਿੱਚ ਬਹੁਤ ਸਾਰਾ ਪਹਿਲਾਂ ਦੀ ਗੱਲਾਂ ਨੇ ਜਦੋਂ ਉੱਥੇ ਪਰੌਂਦੇ ਸੀ ਤਾਂ ਮੈਂ ਉੱਥੇ ਜਾਂਦਾ ਸੀ ਤਬ ਇੱਕ ਦੋ ਵਾਰ ਮੈਂ ਉਹਨਾਂ ਨੂੰ ਦੇਖਿਆ ਕਲਾਸ ਦੇ ਵਿੱਚ ਜਿਵੇਂ ਬਣਾਉਂਦਿਆਂ ਤੇ ਉਹ ਲੱਗਦਾ ਹੀ ਨਹੀਂ ਹੈਗਾ ਕਿ ਇਹ ਜਸਵਿੰਦਰ ਭੱਲਾ ਜੀ ਉਹ ਜਸਵਿੰਦਰ ਭੱਲਾ ਨੇ ਜਿਹੜੇ ਕਾਮੇਡੀ ਕਰਦੇ ਰਹਿੰਦੇ ਨੇ ਉਦੋਂ ਸਕਰੀਨ ਦਾ ਨਹੀਂ ਸੀ ਬਾਲਾ ਟਾਈਮ ਮੈਂ ਤੁਹਾਨੂੰ ਐਵੇਂ ਕਹਾਂ ਵੀ ਹਾਂ ਪਰ ਹੁਣ ਜੇ ਅਸੀਂ ਗੱਲ ਕਰਦੇ ਆਂ ਤਾਂ ਉਸ ਡਾਕਟਰ ਪ੍ਰੋਫੈਸਰ ਨੂੰ ਯਾਦ ਕਰਨਾ ਤੇ ਅੱਜ ਜਿਹੜਾ ਹੈ ਜਸਵਿੰਦਰ ਭੱਲਾ ਹੁਣਾਂ ਦੀ ਸਕਰੀਨ ਦੇ ਉੱਤੇ ਕਾਮੇਡੀ ਨੂੰ ਦੇਖਣਾ ਜਾਂ ਉਸ ਇਨਸਾਨ ਨੂੰ ਜਿਹੜਾ ਹੈ ਬੜੀ ਨੈਚੁਰਲ ਜ਼ਿੰਦਗੀ ਦੇ ਵਿੱਚ ਦੇਖਣਾ ਦੋਨਾਂ ਦਾ ਬਹੁਤ ਫਰਕ ਹੈ ਉਹ ਇੱਕ ਜਦੋਂ ਉਹ ਪੀਯੂ ਦੇ ਵਿੱਚ ਪੜਾਉਂਦੇ ਸੀ ਤਾਂ ਉਹ ਇੱਕ ਬੜਾ ਕਮਾਲ ਦੇ ਪ੍ਰੋਫੈਸਰ ਸੀ ਕਮਾਲ ਦੇ ਜਿਹੜਾ ਹੈ ਅਧਿਆਪਕ ਸੀਗੇ ਤੇ ਜਦੋਂ ਜਿਹੜਾ ਹੈ ਉਹ ਸਕਰੀਨ ਦੇ ਵਿੱਚ ਆਉਂਦੇ ਸੀਗੇ ਸਕਰੀਨ ਤੇ ਆਉਂਦੇ ਸੀ ਤਾਂ ਉਹ ਕਮਾਲ ਦੇ ਅਦਾਕਾਰ ਸੀ ਕਮਾਲ ਦੇ ਕਾਮੇਡੀਅਨ ਸੀ ਔਰ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਕਾਮੇਡੀ ਨੂੰ ਮਤਲਬ ਕਿ ਲੋਕਾਂ ਨੇ ਉਦੋਂ ਸਵੀਕਾਰ ਕੀਤਾ ਜਾਂ ਇਹ ਕਹ ਲਓ ਕਿ ਉਦੋਂ ਹਿੱਟ ਹੋਏ ਜਦੋਂ ਸਿਰਫ ਆਡੀਓ ਕੈਸੇਟਸ ਦਾ ਜ਼ਮਾਨਾ ਸੀ ਉਦੋਂ ਵੀਡੀਓ ਨਹੀਂ ਸੀ ਬਣਦੀਆਂ ਸੀਗੀਆਂ ਵੀਡੀਓ ਬਹੁਤ ਚਿਰ ਬਾਅਦ ਬਣਨ ਲੱਗੀਆਂ ਨੇ ਪਰ ਜਸਵਿੰਦਰ ਪੱਲਾ ਜੀ ਬਾਲਮੁਕੰਦ ਸ਼ਰਮਾ ਜੀ ਤੇ ਨੀਰੂ ਇਹ ਜਿਹੜੇ ਹੈਗੇ ਨੇ ਬਹੁਤ ਚਿਰ ਪਹਿਲਾਂ ਇਹਨਾਂ ਨੇ ਸਿਰਫ ਆਡੀਓ ਕੈਸੇਟਸ ਦੇ ਜ਼ਰਤੇ ਖਾਸ ਕਰਕੇ ਸ਼ਨਕਾਟਾ ਸਭ ਨੂੰ ਪਤਾ ਹੈ ਕਿ ਸ਼ਨਕਾਟੇ ਦੇ ਸਿਰ ਤੇ ਇਹਨਾਂ ਨੇ ਪੰਜਾਬੀ ਲੋਕਾਂ ਦੇ ਮਨਾਂ ਦੇ ਉੱਤੇ ਰਾਜ ਕੀਤਾ ਸੋ ਜਸਵਿੰਦਰ ਪੱਲਾ ਸੱਚਮੁੱਚ ਗ੍ਰੇਟ ਸੀ ਉਹਨਾਂ ਦਾ ਜਿਹੜਾ ਤੁਰ ਜਾਣਾ ਬੇਹੱਦ ਦੁੱਖਦਾਈ ਆ ਤੇ ਖਲਾਅ ਸ਼ਾਇਦ ਮੈਨੂੰ ਲੱਗਦਾ ਕਦੇ ਵੀ ਨਹੀਂ ਪੂਰਿਆ ਜਾ ਸਕਣਾ ਤੁਹਾਡੀ ਲਾਸਟ ਮੁਲਾਕਾਤ ਕਦੋਂ ਲਾਸਟ ਮੁਲਾਕਾਤ ਮੇਰੀ ਗੁਰੂ ਨਾਨਕ ਨੈਸ਼ਨਲ ਕਾਲਜ ਦੁਰਾਹਾ ਦੇ ਵਿੱਚ ਹੋਈ ਸੀ ਤਕਰੀਬਨ 3 ਸਾਲ ਪਹਿਲਾਂ ਅ ਪਿੱਛੇ ਜੇ ਜਦੋਂ ਬਿਮਾਰ ਹੋਏ ਨੇ ਤਾਂ ਮੈਨੂੰ ਪਤਾ ਲੱਗਿਆ ਤਾਂ ਮੈਂ ਕਿਸੇ ਆਪਣੇ ਮਿੱਤਰ ਨੂੰ ਵੀ ਕਿਹਾ ਸੀਗਾ ਕਿ ਯਾਰ ਮੈਂ ਮਿਲਣਾ ਚਾਹੁੰਦਾ ਹੈਗਾ ਮਾਂ ਕਿਉਂਕਿ ਸ਼ਾਇਦ ਲੋਕਾਂ ਨੂੰ ਵੀ ਇਸ ਗੱਲ ਦਾ ਬੜਾ ਚੰਬਾ ਲੱਗਿਆ ਕਿ ਜਸਵਿੰਦਰ ਭੱਲਾ ਹੁਣੀ ਯਾਰ ਐ ਕਿਵੇਂ ਹੋ ਗਿਆ ਐ ਕਿ ਮੋ ਗਿਆ ਪਰ ਨਹੀਂ ਬਿਮਾਰੋ ਕਾਫੀ ਚਿਰ ਦੇ ਚਲੇ ਆ ਰਹੇ ਸੀ ਪਰ ਪਿੱਛੇ ਜ ਬਹੁਤ ਵਧੀਆ ਤਰੀਕੇ ਨਾਲ ਉਹ ਰਿਕਵਰ ਕਰ ਗਏ ਸੀਗੇ ਪਰ ਅਚਾਨਕ ਜਿਵੇਂ ਕਹਿੰਦੇ ਨੇ ਕਿ ਇੱਕ ਮੇਜਰ ਮੇਜਰ ਜਿਹੜਾ ਹੈ ਬ੍ਰੇਨ ਸਟ੍ਰੋਕ ਹੋਇਆ ਜਿਹਦੇ ਕਰਕੇ ਬਲੀਡਿੰਗ ਜਿਹੜੀ ਹੈ ਉਹ ਬਲੱਡ ਦਿਮਾਗ ਦੇ ਵਿੱਚ ਬਹੁਤ ਚਲੇ ਗਿਆ ਤੇ ਉਹਦਾ ਆਪਰੇਟ ਕਰਨਾ ਜਿਹੜਾ ਹੈ ਨਹੀਂ ਸੀ ਸੰਭਵ ਇਸ ਕਰਕੇ ਬਸ ਫਿਰ ਉਹ ਬ੍ਰੇਨ ਜਿਹੜਾ ਹੈਗਾ ਬਲੱਡ ਸਟ੍ਰੋਕ ਹੀ ਉਹਨਾਂ ਦੀ ਜਾਨ ਲੈ